ਕਿਤੇ ਨਹੀਂ ਜਾਂਦੀ ਬਾਈ ਇਹ ਤਾਂ, ਭਾਵੇਂ ਸਾਰਾ ਮੇਲੇ 'ਚ 1000 ਬੰਦੇ 'ਚ ਖੜਾ ਦਿਓ, ਮੈਨੂੰ ਲੱਭ ਲੈਂਦੀ ਆ।
ਅੱਛਾ, ਲੱਭ ਲੈਂਦੀ ਹੈ ਵਿੱਚੋਂ। ਚੱਲ ਗਏ ਆਪਾਂ ਮਾੜਾ ਜਿਹਾ ਤੁਰ ਕੇ ਆਏ।
ਹਾਂ ਹਾਂ ਬਾਈ, ਤੈਨੂੰ ਮੈਂ ਕਿਹਾ ਇੱਕ ਮਿੰਟ ਨਹੀਂ ਵਸਾਹ ਖਾਂਦੀ ਇਹਦਾ ਬਾਈ।
ਅੱਛਾ, ਲੈ ਵਿਚਾਲੇ ਹੋ ਕੇ ਤੁਰਦੀ ਹੈ, ਤੂੰ ਪਾਸੇ ਹੋ ਜਾ ਮੈਨੂੰ ਕਹਿੰਦੀ ਹੈ ਨਾ।
ਹਾਂ, ਦੁੱਧ ਵੀਰੇ ਹੁਣ ਇਹ 8 ਕਿਲੋ ਪੀਂਦੀ ਆ। ਇਹਦੀ ਮਾਂ ਤਾਂ ਇਹਨੂੰ ਪਿਆਉਂਦੀ ਨਹੀਂ ਹੁਣ।
ਅੱਛਾ।
ਤੇ ਘਰ ਦੇ ਦੂਜੇ ਪਸ਼ੂਆਂ ਦਾ ਪਿਆਉਣੇ ਆ, ਮੱਝ ਦਾ ਹੀ।
ਅੱਛਾ, ਦੁੱਧ ਹੀ ਹਜੇ ਵੀ ਦੁੱਧ ਹੀ?
ਹਾਂ, ਦੁੱਧ ਪੀਂਦੀ ਆ ਤੇ ਹੁਣ ਬਸ ਛੋਲੇ ਤੇ ਸੋਇਆਬੀਨ ਇਹੀ ਕੁਝ ਚੱਲਦਾ।
ਦੂਜਾ ਫੀਡ ਨਹੀਂ ਪਾਇਆ ਗਿਆ?
ਨਹੀਂ, ਫੀਡ ਨਹੀਂ ਪਾਈ ਵੀਰੇ।
ਸਟਾਰਟਰ ਵਗੈਰਾ?
ਹਾਂ, ਪਹਿਲਾਂ ਪਾਈ ਸੀ ਬਾਈ, 3 ਮਹੀਨੇ ਤਾਈਂ ਪਾਈ ਸੀ ਕਾਫ ਸਟਾਰਟਰ।
ਅੱਛਾ।
ਹਾਂ, ਉਦੋਂ ਬਾਅਦ ਚ ਨਹੀਂ ਪਾਈ ਬਾਈ।
ਕੀ ਹਾਲ ਹੈ ਵੀ ਸੱਜਣੋ? DLFA ਖੜੇ ਸੀਗੇ ਚੜੈਕ ਤੇ ਝੋਟੀ ਦਿਖਾਉਣ ਲੱਗੇ ਆ ਇੱਕ। ਨਾਲ ਮੇਰੇ ਬਾਈ ਲੱਖਾ ਸੇਖਾ ਕਲਾਂ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਝੋਟੀ ਦੇ ਵਿੱਚ ਗੁਣ ਜਿਹੜੇ ਅਸੀਂ ਤਾਂ ਦੇਖ ਲਿਆ, ਥੋੜਾ ਜਿਹਾ ਦਰਸ਼ਕਾਂ ਨੂੰ ਦੱਸ ਗਏ।
ਹਾਂਜੀ ਹਾਂਜੀ ਬਾਈ ਜੀ, ਸਾਲ ਵਾਲਾ ਕੰਪੀਟੀਸ਼ਨ ਲੜਿਆ ਵੀਰੇ ਨੇ।
ਅੱਛਾ।
ਤੇ ਪਹਿਲਾ ਨੰਬਰ ਹਾਸਲ ਕੀਤਾ ਬਾਈ ਅੱਜ ਇਹਨੇ।
ਠੀਕ ਆ।
ਤੇ ਮਨ ਬਹੁਤ ਖੁਸ਼ ਆ।
ਤੇ ਸਾਰਿਆਂ ਦੇ ਰੱਸੇ ਪਾਏ ਆ, ਤੇਰੇ ਇਕੱਲਾ ਪਟਾ ਹੀ ਪਾਇਆ ਇਹਦੇ?
ਬਸ ਮੋਹ ਦੀਆਂ ਗੱਲਾਂ ਬਾਈ।
ਅੱਛਾ, ਐਂ ਤੁਰੀ ਫਿਰਦੀ ਆ?
ਹਾਂ, ਖੁੱਲੀ ਰਹਿੰਦੀ ਬਾਈ ਇਹ।
ਅੱਛਾ।
ਹਾਂਜੀ।
ਘਰੇ ਵੀ ਐਂ?
ਹਾਂ, ਘਰੇ ਵੀ ਬਾਈ, ਰਾਤ ਨੂੰ ਬੰਨ੍ਹਦੇ ਆ ਵੀਰੇ।
ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਤੇਰੇ ਨਾਲ ਰਹਿੰਦੀ ਜਾਂ ਸਾਰੇ ਘਰਦਿਆਂ ਨਾਲ ਹੀ?
ਨਹੀਂ, ਮੇਰੇ ਨਾਲ ਹੀ ਜ਼ਿਆਦਾ ਰਹਿੰਦੀ ਬਾਈ।
ਤੇਰੇ ਨਾਲ ਹੀ?
ਹਾਂਜੀ।
ਨਹੀਂ, ਐਡੀਆਂ ਐਡੀਆਂ ਝੋਟੀਆਂ ਤਾਂ ਸਮਝਦੀਆਂ ਨਹੀਂ ਸੀ ਉੱਥੇ।
ਹਾਂ ਬਾਈ, ਬਸ ਵੈਸੇ ਹੀ ਯਾਰ ਮੋਹ ਦੀ ਗੱਲ ਆ ਇਹਦੇ।
ਅੱਛਾ, ਇਹ ਕਿਹੜੀ ਲਾਈਨ ਚੋਂ ਹੈਗੀ ਆ?
ਇਹ ਮੁਰਾ ਦੀ ਆ ਵੀਰੇ ਤੇ ਨਵਾਬ ਦੀ ਇਹ ਕੱਟੀ ਆ ਸਰਸਵਤੀ ਵਾਲੇ ਦੀ।
ਸਰਸਵਤੀ ਵਾਲੇ।
ਹਾਂਜੀ ਹਾਂਜੀ।
ਤੇ ਕੀ ਰਿਕਾਰਡ ਰਿਕੂਡ ਮਾਂ ਦਾ ਕੀ?
ਇਹਦਾ 18 ਕਿਲੋ ਬਾਈ ਜੀ ਪਹਿਲੇ ਸੂਏ।
ਠੀਕ ਆ, ਪਹਿਲਾਂ ਵੀ ਕੰਪੀਟੀਸ਼ਨ 'ਚ ਪਾਈ ਹੈ ਇਹ ਕਿ ਨਹੀਂ?
ਹਾਂਜੀ ਹਾਂਜੀ, ਪਹਿਲਾਂ ਹੀ ਪਾਈ ਆ ਬਾਈ ਜੀ, ਧਨੌਲੇ ਪਾਈ ਸੀ ਬਾਈ ਜੀ।
ਅੱਛਾ।
8.5 ਮਹੀਨੇ ਦੀ ਸੀ ਉਦੋਂ, ਚੌਥਾ ਨੰਬਰ ਹਾਸਲ ਕੀਤਾ ਸੀਗਾ।
ਹਾਂ।
ਤੇ ਅੱਜ ਤੁਹਾਡੇ ਸਾਹਮਣੇ ਹੀ ਆ।
ਇਹਦਾ ਜਮਾਂ ਹੀ ਨਹੀਂ ਵਾਲਾ, ਮੈਨੂੰ ਵੀ ਕੋ ਕਹਿੰਦੀ ਕਿ ਹਨਾ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ।
ਤੇ ਨੇੜੇ ਤੇਰੇ ਆਉਣਾ ਕਰਕੇ ਤਾਂ ਥੋੜਾ ਜਿਹਾ ਕਰਦੀ ਆ।
ਹਾਂਜੀ ਹਾਂਜੀ, ਨਹੀਂ ਉਹ ਫੁੱਲ ਤੋਂ ਕਰਦੀ ਬਾਈ ਥੋੜਾ ਜਿਹਾ।
ਅੱਛਾ, ਫੁੱਲ ਦਾ ਕਰਕੇ ਕਰਦੀ।
ਹਾਂ, ਉਹ ਫਿਰ ਅਕਲ ਮੰਨਦੀ ਨਾ ਥੋੜੀ ਜਿਹੀ।
ਅਲਕਤ ਮੰਨਦੀ ਆ।
ਹਾਂਜੀ, ਦੁੱਧ ਇਹਨੇ ਸਾਰਾ ਹੀ ਪੀਤਾ ਬਾਈ ਆਪਦੀ ਮਾਂ ਦਾ।
ਸਾਰਾ ਦੁੱਧ?
ਹਾਂਜੀ, ਤੇ ਅੱਜ ਤੁਸੀਂ ਦੇਖ ਲਓ ਕਿੰਨੀਆਂ ਕੱਟੀਆਂ ਸੀ, ਤੁਸੀਂ ਆਪ ਹੀ ਦੱਸ ਦਿਓ।
ਹਾਂ ਹਾਂ, ਬਹੁਤ ਮੁਰਾਜ ਦਾ ਰਿਕਾਰਡ ਹੀ ਟੁੱਟੇ ਪਏ ਨੇ।
200 ਕੱਟੀ ਸੀਗੀ, 200 ਕੱਟੀ ਦੇ ਵਿੱਚੋਂ ਪਹਿਲਾ ਨੰਬਰ ਹਾਸਲ ਕੀਤਾ ਬਾਈ।
ਪਹਿਲਾ ਨੰਬਰ ਹਾਸਲ ਕੀਤਾ ਵਾ।
ਤੇ ਵਧੀਆ ਹੀ ਬਾਈ, ਬਸ ਮਿਹਨਤ ਪੱਲੇ ਪਈ ਆ।
ਕਿੰਨੇ ਮਹੀਨਿਆਂ ਦੀ ਹੋ ਗਈ ਇਹ?
ਇਹ ਬਾਈ 12 ਦੀ ਹੋ ਗਈ ਆ, ਬਸ ਥੋੜੇ ਦਿਨ ਘੱਟ ਆ, 5 ਕੁ ਦਿਨ।
5 ਦਿਨ ਘੱਟ 12 ਮਹੀਨਿਆਂ ਤੋਂ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਹੁਣ ਜਿਹੜਾ ਬਾਈ ਇਹ ਹੁਣ ਤਾਂ ਲੜ ਲਿਆ ਕੰਪੀਟੀਸ਼ਨ, ਤੇ ਹੁਣ ਅਗਲੇ ਆਉਣ ਵਾਲੇ ਕੰਪੀਟੀਸ਼ਨ ਲਈ ਫਿਰ ਹੋਰ ਵੀ ਕੋਈ ਤਿਆਰ ਆ ਕਿ ਇਹੀ ਹੈ ਜੀ?
ਹੁਣ ਬਾਈ ਜੀ ਇੱਕ ਮੇਲ ਕਾਫ ਨੇ ਵੀ ਲੜਨਾ ਆਪਣਾ ਕੰਪੀਟੀਸ਼ਨ ਸਾਲ ਵਾਲੇ ਚ।
ਇਸੇ ਦਾ ਹੀ ਭਰਾ ਵਾ?
ਨਹੀਂ, ਉਹ ਇਹਦੇ ਹੋਰ ਆ ਵੀਰੇ, ਉਹ ਬਜਰੰਗੀ ਲੈ ਜਵਾਨੇ ਦਾ ਇਹ ਬੱਚਾ।
ਅੱਛਾ, ਮੱਝ ਵੱਲੋਂ?
ਮੱਝ ਵੱਲੋਂ ਵੀ ਹੋਰ ਆ ਵੀਰੇ, ਉਹ ਖੀਰੀ ਕੱਟੀ ਦਾ ਬੱਚਾ ਉਹ। ਉਰੇ ਆ।
ਕਿੰਨੇ ਕਿੰਨੇ ਪਸ਼ੂਆਂ ਦਾ ਫਾਰਮ ਆ ਬਾਈ?
20 ਪਸ਼ੂ ਆ ਬਾਈ ਜੀ ਇਕੱਲੇ ਮੱਝਾਂ ਆਪਣੇ ਕੋਲੇ।
ਠੀਕ ਆ।
ਹਾਂਜੀ।
ਤੇ ਤੁਰਨ ਫਿਰ ਆਏ ਆ, ਪਹਿਲੀ ਇਹੀ ਲਾਈ ਆ ਕਿ ਹੋਰ ਵੀ ਲੱਗ ਐਂ ਤੁਰਦੇ?
ਇੱਕ ਇਹ ਲੱਗੀ ਆ, ਇੱਕ ਉਹਦਾ ਮੇਲ ਕਾਫ ਉਹ ਵੀ ਲੱਗ ਗਿਆ ਬਾਈ, ਉਹ ਵੀ ਨਾਲ ਇਹਦੇ ਜਾਂਦਾ ਸੀ, ਉਹ ਵੀ ਮੇਰੇ ਮਗਰ ਖਿੱਚ ਗਿਆ ਹੁਣ।
ਅੱਛਾ।
ਹਾਂਜੀ।
ਬਚਪਨ ਤੋਂ ਹੀ ਲੱਗ ਗਈ ਸੀ?
ਹਾਂ, ਬਚਪਨ ਤੋਂ ਬਾਅਦ 10-20 ਦਿਨਾਂ ਬਾਅਦ ਲੱਗ ਗਈ ਵੀਰੇ।
ਹੁਣ ਵੀ ਇਹ ਦੂਰ ਆਏ ਪਾਸੇ ਜਾਂਦੀ ਹੈ ਥੋੜੀ ਤੇ ਇੱਥੇ ਘੁੰਮ ਆਉਂਦੀ ਹੈ ਉੱਥੇ ਆ।
ਕਿਤੇ ਨਹੀਂ ਜਾਂਦੀ ਬਾਈ ਇਹ ਤਾਂ, ਭਾਵੇਂ ਸਾਰਾ ਮੇਲੇ 'ਚ 1000 ਬੰਦੇ 'ਚ ਖੜਾ ਦਿਓ, ਮੈਨੂੰ ਲੱਭ ਲੈਂਦੀ ਆ।
ਅੱਛਾ, ਲੱਭ ਲੈਂਦੀ ਹੈ ਵਿੱਚੋਂ।
ਇਹਦਾ ਹਾਂ ਹਾਂ ਬਾਈ, ਤੈਨੂੰ ਮੈਂ ਕਿਹਾ ਇੱਕ ਮਿੰਟ ਨਹੀਂ ਵਸਾਹ ਖਾਂਦੀ ਇਹਦਾ ਬਾਈ।
ਚੱਲ ਗਏ ਆਪਾਂ ਮਾੜਾ ਜਿਹਾ ਤੁਰ ਕੇ ਆਏ। ਅੱਛਾ, ਲੈ ਵਿਚਾਲੇ ਹੋ ਕੇ ਤੁਰਦੀ ਹੈ, ਤੂੰ ਪਾਸੇ ਹੋ ਜਾ ਮੈਨੂੰ ਕਹਿੰਦੀ ਹੈ ਨਾ।
ਹਾਂ।
ਕਿਆ ਬਾਤ ਆ।
ਹੁਣ ਇਹ ਥੋੜਾ ਜਿਹਾ ਨਾ ਉਹ ਕਰਦੀ ਆ, ਜ਼ਿਆਦਾ ਟਾਈਮ ਲੱਗ ਗਿਆ ਨਾ।
ਹਾਂ।
ਕੰਪੀਟੀਸ਼ਨ ਟਫ ਹੀ ਬਹੁਤ ਸੀ ਬਾਈ ਅੱਜ ਤਾਂ।
ਟਾਈਮ ਕਿੰਨਾ ਟਾਈਮ ਲੱਗ ਗਿਆ ਉੱਥੇ, ਕਿੰਨੇ ਕੁ ਟਾਈਮ ਖੜੇ ਰਹੇ?
2 ਘੰਟੇ ਲੱਗ ਗਏ ਬਾਈ ਜੀ।
2 ਘੰਟੇ ਪਸ਼ੂ ਨੂੰ ਖੜਿਆਉਣਾ, ਫਿਰ ਪਹਿਲਾਂ ਤਿਆਰ ਕਰਕੇ ਉਦੋਂ ਵੀ ਖੜਾਇਆ ਹੋਊਗਾ।
ਹਾਂਜੀ ਹਾਂਜੀ, ਪਾਣੀ ਪੂਣੀ ਦੀ ਵੀ ਫਿਰ ਹੋ ਜਾਂਦਾ ਨਾ, ਪਾਣੀ ਪੂਣੀ ਪੀਣ ਨੂੰ ਕਰਦਾ ਉਹ।
ਹਾਂ, ਇੱਕ ਇਹਦੇ ਅੱਖ 'ਚ ਮੈਨੂੰ ਲੱਗਦਾ ਜ਼ਿਆਦਾ ਰੀਵਨ ਵੱਜ ਗਿਆ, ਵੇਖ ਅੱਖ 'ਚੋਂ ਪਾਣੀ ਨਿਕਲਣ ਲੱਗ ਗਿਆ।
ਨਹੀਂ ਨਹੀਂ, ਉਦਾਂ ਹੀ ਕਰਦੀ ਹੈ ਬਾਈ। ਔਰ ਨਹੀਂ ਨਹੀਂ, ਰੀਮਨ ਦਾ ਨਹੀਂ ਕਰਦੀ, ਰੀਮਨ ਤੋਂ ਅਤਕਲ ਮੰਨਦੀ ਹੈ ਥੋੜੀ ਜੀ।
ਅੱਛਾ, ਪਹਿਲਾਂ ਵੀ ਕਰਦੀ ਰਹਿੰਦੀ ਐ। ਠੀਕ ਆ, ਬਸ ਤੈਨੂੰ ਢੁੱਡਾ ਮਾਰੀ ਜਾਂਦੀ ਵੀ ਹੁਣ ਆ ਲਾ ਦੇ ਤੇ ਮੈਨੂੰ ਲੈ ਚੱਲ ਬਾਹਰ ਆ ਕਿਤੇ, ਹਨਾ।
ਹਾਂਜੀ ਹਾਂਜੀ ਹਾਂਜੀ, ਹੁਣ ਕਹਿੰਦੀ ਆ ਵੀ ਲੈ ਕੇ ਚੱਲ ਉੱਥੇ ਸਟੋਰੀ 'ਚ ਬਹਾ ਮੈਨੂੰ।
ਠੀਕ ਆ, ਤੇ ਹੋਰ ਕੋਈ ਫੀਡ ਫੂਡ ਕੀ ਡਾਈਟ ਇਹਦੀ?
ਬਸ ਦੁੱਧ ਵੀਰੇ ਹੁਣ ਇਹ 8 ਕਿਲੋ ਪੀਂਦੀ ਆ, ਇਹਦੀ ਮਾਂ ਤਾਂ ਇਹਨੂੰ ਪਿਆਉਂਦੀ ਨਹੀਂ ਹੁਣ, ਤੇ ਘਰ ਦੇ ਦੂਜੇ ਪਸ਼ੂਆਂ ਦਾ ਪਿਆਉਣੇ ਆ, ਮੱਝ ਦਾ ਹੀ।
ਹਾਂ, ਅੱਛਾ ਅੱਛਾ, ਦੁੱਧ ਹੀ ਹਜੇ ਵੀ ਦੁੱਧ ਹੀ,
ਹਾਂ, ਦੁੱਧ ਪੀਂਦੀ ਆ ਤੇ ਹੁਣ ਬਸ ਛੋਲੇ ਤੇ ਸੋਇਆਬੀਨ ਇਹੀ ਕੁਝ ਚੱਲਦਾ।
ਦੂਜਾ ਫੀਡ ਨਹੀਂ ਪਾਇਆ ਗਿਆ ਜਿਹੜਾ ਜਿਵੇਂ ਸਟਾਰਟਰ ਵਗੈਰਾ ਹੋ ਗਏ।
ਨਹੀਂ, ਫੀਡ ਨਹੀਂ ਪਾਈ ਵੀਰੇ। ਹਾਂ, ਪਹਿਲਾਂ ਪਾਈ ਸੀ ਬਾਈ, 3 ਮਹੀਨੇ ਤਾਂ ਹੀ ਪਾਈ ਸੀ ਕਾਫ ਸਟਾਰਟਰ।
ਅੱਛਾ, ਠੀਕ ਆ ਬਾਈ, ਠੀਕ ਆ।
ਹਾਂ, ਉਦੋਂ ਬਾਅਦ ਚ ਨਹੀਂ ਪਾਈ ਬਾਈ। ਹਾਂਜੀ ਹਾਂ,
ਨਹੀਂ ਬਹੁਤ ਵਧੀਆ।
ਕੋਈ ਨਹੀਂ ਕੋਈ ਨਹੀਂ ਬਾਈ, ਕਿਤੇ ਨਹੀਂ ਜਾਂਦੀ।
ਜਾਣਾ ਤਾਂ ਇਹਨੇ ਕਿੱਥੇ ਆ
ਹਾਂ, ਇਹਦਾ ਵੀਰੇ ਵੈਸੇ ਵਾਸ਼ਨਾ ਨਾਲ ਹੀ ਆ ਜਾਂਦੀ ਆ।
ਤੇਰੇ ਕੋਲੇ ਹੈ?
ਹਾਂ, ਵਾਸ਼ਨਾ ਨਾਲ ਜਾਂ ਆਵਾਜ਼ ਨਾਲ ਆ ਜਾਂਦੀ ਆ।
ਤੇ ਜਦੋਂ ਫਿਰ ਬਾਈ ਕਿਤੇ ਘਰੋਂ ਬਾਹਰ ਜਾਂਦਾ ਉਦੋਂ ਫਿਰ
ਨਹੀਂ ਬਾਈ, ਘਰੇ ਫਿਰ ਖੜੀ ਰਹਿੰਦੀ ਆ, ਇਹਦੀ ਮਾਂ ਕੋਲੇ ਖੜ ਜਾਂਦੀ ਆ।
ਰਿੰਗਦੀ ਵੀ ਹੋਊਗੀ, ਤੈਨੂੰ ਆਵਾਜ਼ਾਂ ਵੀ ਮਾਰਦੀ ਹੋਊਗੀ ਮਾੜਾ ਮੋਟਾ।
ਆਏਂ ਤਾਂ ਬਾਈ ਕਰਦਾ ਹੀ ਆ ਜਾਨਵਰ ਫਿਰ ਹਨਾ, ਮਾੜਾ ਮੋਟਾ ਤਾਂ।
ਹਾਂ, ਠੀਕ ਆ ਬਾਈ।
ਹੁਣ ਇਹ ਮੈਨੂੰ ਕਹਿੰਦੀ ਵੀ ਚੱਲ ਚੱਲੀਏ ਆਪਾਂ।
ਅੱਛਾ, ਵੀ ਹੁਣ ਜਾਣ ਨੂੰ ਕਾਹਲੀ ਹੋਈ ਪਈ ਆ।
ਹਾਂਜੀ ਹਾਂਜੀ ਹਾਂਜੀ, ਤੁਸੀਂ ਅੱਜ ਦੇਖ ਲਓ ਬਾਈ, ਜੇ ਮਿਹਨਤ ਸੀ ਤਾਂ ਆਪਣੀ ਪੱਲੇ ਪਈ ਆ ਇੰਨੇ ਜਾਨਵਰਾਂ ਦੇ ਵਿੱਚੋਂ।
ਬਿਲਕੁਲ ਬਾਈ, ਤੇ ਇੰਨੇ ਪਸ਼ੂਆਂ ਦੇ ਵਿੱਚੋਂ ਦੋਸਤੋ ਵੀ ਪਹਿਲੇ ਨੰਬਰ ਤੇ ਲੈ ਕੇ ਆਉਣਾ ਜਾਨਵਰ, ਤੇ ਜਾਨਵਰ ਦੇ ਵਿੱਚ ਕੋਈ ਖੂਬੀ ਹੈਗੀ ਕਰਕੇ ਉਹਨਾਂ ਮਹਾਰਾਜ ਨੇ ਇਹਨੂੰ ਪਹਿਲੇ ਨੰਬਰ ਤੇ ਲਿਆਂਦਾ ਵਾ, ਹਨਾ।
ਹਾਂ ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ। ਹਾਂਜੀ ਹਾਂਜੀ, ਕਿਉਂਕਿ ਬਾਈ ਜਾਨਵਰ ਤਾਂ ਸਾਰੇ ਹੀ ਜਿੱਤੇ ਹੀ ਹੁੰਦੇ ਆ, ਮੈਂ ਤਾਂ ਸਾਰੇ ਜਿੱਤੇ ਮੰਨਦਾ ਜਿਹੜੇ ਕੰਪੀਟੀਸ਼ਨ ਲੜੇ ਆ, ਤੇ ਅਸੀਂ ਵੀ ਹਾਰਦੇ ਆ ਬਾਈ।
ਹਾਂ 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 ਹਾਂ, ਬਿਲਕੁਲ। ਹਾਂਜੀ ਹਾਂਜੀ,
ਮੈਂ ਤਾਂ ਇਹ ਸਾਰਿਆਂ ਨੂੰ ਇਹੀ ਬਾਈ ਬੇਨਤੀ ਵੀ ਕਰਦਾ ਪਸ਼ੂ ਪਾਲਕਾਂ ਨੂੰ, ਜਿੰਨੇ ਵੀ ਜਾਨਵਰ ਰੱਖਦੇ ਆ ਬਈ, ਇਹ ਨਾ ਸੋਚਿਆ ਕਰੋ ਆਪਾਂ ਹਾਰ ਕੇ ਆ ਗਏ, ਇਹ ਸੋਚ ਕੇ ਚੱਲਿਆ ਕਰੋ ਵੀ ਜਾਂ ਤਾਂ ਜਿੱਤ ਕੇ ਆਉਣਾ ਤੇ ਜਾਂ ਕੁਝ ਸਿੱਖ ਕੇ ਆਉਣਾ।
ਹਾਂ, ਹਾਰ ਕੇ ਆ ਗਏ।
ਜੇ ਆਪਾਂ ਹਰੇ ਆ ਤਾਂ ਕਿਹੜੀ ਗੱਲੋਂ ਹਰੇ ਆ, ਹਾਰ ਨਾ ਮੰਨੋ, ਉਹ ਸਿੱਖ ਕੇ ਆਓ।
ਜੇ ਹਾਰ ਵੀ ਜਾਵਾਂ ਉਹ ਕਮੀ ਦੂਰ ਕਰਾਂਗੇ ਤਾਂ ਫੇਰ ਹੀ ਆ।
ਹਾਂ, ਠੀਕ ਆ ਬਾਈ ਜੀ, ਹੋਰ ਦੱਸੋ ਵੀਰੇ।
ਬਿਲਕੁਲ, ਇਹ ਤਾਂ ਹੈ। ਬਸ ਵਧੀਆ ਬਾਈ, ਤੇ ਸਹੀ ਆ। ਤੇ ਮੈਂ ਨਾ ਤੇਰੀ ਕੱਟੀ ਪਹਿਲੀ ਦੇਖੀ ਜਿਹੜੀ ਦੁੱਧ ਤੇ ਆ, ਨਹੀਂ ਤਾਂ ਮੇਰੇ ਹਿਸਾਬ ਨਾਲ ਸਾਰਿਆਂ ਦੇ ਫੀਡ ਤੇ ਆ ਹੁਣ ਤਾਂ।
ਹਾਂਜੀ, ਨਹੀਂ ਬਾਈ, ਬਹੁਤ ਹੁੰਦੀਆਂ।
ਹਾਂ, ਤੇ ਹੁਣ ਤੇ ਦੁੱਧ ਤੇ ਹਜੇ ਤੱਕ ਦੁੱਧ ਤੇ ਏਡੀ ਕੱਟੀ ਨੂੰ ਵੀ ਤੂੰ ਦੁੱਧ ਤੇ ਰੱਖੀ ਬੈਠਾ ਵਾ, ਇਹ ਵੀ ਖਾਸ।
ਹਾਂ ਹਾਂਜੀ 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 ਵੀਰੇ, ਬਸ ਮੋਹ ਹੀ ਇਹਦੇ ਨਾਲ ਜ਼ਿਆਦਾ ਥੋੜਾ ਜਿਹਾ।
ਠੀਕ ਆ, ਤੇ ਬਹੁਤ ਵਧਾਈਆਂ ਬਾਈ ਤੈਨੂੰ, ਧੰਨਵਾਦ ਬਾਈ।
ਹਾਂ, ਧੰਨਵਾਦ ਬਾਈ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਵੀਰੇ।